ਹਾਂਜੀ ਪੰਜਾਬੀਓ, ਕੀ ਹਾਲ ਚਾਲ ਹੈ ਜੀ? ਵੀਰੇ, ਅੱਜ ਆਪਾਂ ਜਿਹੜੀ ਗੱਲ ਕਰਨੀ ਹੈ, ਜਿਹੜਾ ਇਹ ਜਾਸੂਸੀ ਦੇ ਅਧੀਨ ਗ੍ਰਿਫਤਾਰ ਹੋਇਆ ਜਸਬੀਰ ਸਿੰਘ ਉਰਫ ਜਿਹਦਾ ਜਾਨ ਮਾਹਲ ਨਾਂ ਦੇ ਉੱਤੇ ਕੋਈ YouTube channel ਸੀਗਾ ਹਨਾ, ਉਹਦੇ ਸੰਬੰਧ 'ਚ ਆਪਾਂ ਗੱਲ ਕਰਨੀ ਹੈ ਵੀ ਉਹਨੂੰ ਕਿਉਂ ਚੱਕਿਆ ਤੇ ਕੀ ਕਾਰਨ ਆ ਤੇ ਕੀ ਕੀ ਹੋ ਸਕਦਾ। ਫਸਟ ਆਫ ਆਲ ਮੈਂ ਤੁਹਾਨੂੰ ਦੱਸ ਦਿੰਦਾ ਉਹਦੇ ਅਗੇਂਸਟ ਚਾਰਜੇਸ ਕੀ ਨੇ। ਤੇ ਉਹਦੇ ਅਗੇਂਸਟ ਚਾਰਜੇਸ ਨੇ ਵੀ foreign funding, link with I S I ਤੇ ਡਿਲੀਟਿੰਗ ਦਾ ਸੈਂਸਿਟਿਵ ਡਾਟਾ, ਜਾਂ ਉਹਦੇ ਕੋਲ ਸੀਗਾ ਸੈਂਸਿਟਿਵ ਡਾਟਾ, ਸੈਂਸਿਟਿਵ ਡਾਟਾ ਨੂੰ ਡੈਮੇਜ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਇਹ ਇਹ ਉਹਦੇ ਅਧੀਨ ਚਾਰਜੇਸ ਲੱਗੇ ਨੇ। ਤੇ ਹੁਣ ਮੈਂ ਤੁਹਾਨੂੰ ਦੱਸ ਦਵਾਂ ਦੋਸਤੋ ਵੀ ਇਹ ਚਾਰਜੇਸ ਦੇ ਵਿੱਚ ਹੁੰਦਾ ਕੀ ਆ। ਫਸਟ ਆਫ ਆਲ ਦੱਸ ਦਵਾਂ, ਇਹ ਬਹੁਤ ਸੀਰੀਅਸ ਚਾਰਜੇਸ ਨੇ। ਤੇ ਸੋ ਦੋਸਤੋ, ਇਹਦੇ ਅਧੀਨ ਕੀ ਕੀ ਹੋ ਸਕਦਾ? ਫਸਟ ਆਫ ਆਲ ਤੁਹਾਨੂੰ ਦੱਸ ਦਿੰਦਾ ਦੋਸਤੋ ਵੀ ਜੇ ਤਾਂ ਇਹ ਸਾਬਤ ਹੋ ਗਿਆ ਤਾਂ ਜ਼ਿੰਦਗੀ ਬਰਬਾਦ ਵਾਲੀ ਕੰਮ ਆ। ਫਸਟ ਆਫ ਆਲ ਹੈਗਾ ਜੀ ਜਿਹੜਾ ਇਹਦੇ ਅਧੀਨ ਇੱਕ ਤਾਂ ਕਾਨੂੰਨ ਆ ਜੀ ਜਿਹੜਾ ਉਹ ਹੈਗਾ ਐਨਐਸਏ ਵੀ ਹੁੰਦਾ, ਪਰ ਇਦੋਂ ਵੀ ਖਤਰਨਾਕ ਇੱਕ ਜਿਹੜਾ ਐਸਪੀਓਨੇਜ ਲਾਜ਼ ਨੇ ਜਿਹੜੇ ਆਪਣੇ ਭਾਰਤ ਦੇ ਵਿੱਚ ਨੇ। ਇੱਕ ਆਪਣੇ ਬਣਿਆ ਹੋਇਆ ਦਾ Official Secret Act ਉੱਨੀ ਸੌ ਤੇਈ, ਬ੍ਰਿਟਿਸ਼ ਇੰਡੀਆ ਵੇਲੇ ਦਾ ਬਣਿਆ ਹੋਇਆ ਕਾਨੂੰਨ ਉਹ ਉਹ ਹੈਗਾ ਜੀ to prevent spying against the state and the unauthorized sharing of sensitive government information। ਇਹ ਕਾਨੂੰਨ ਆ ਜੀ ਦਾ ਅਫੀਸ਼ੀਅਲ ਸੀਕ੍ਰੇਟ ਐਕਟ ਉੱਨੀ ਸੌ ਤੇਈ। ਇਹ ਹੈਗਾ ਜੀ ਐਸਪੀਓਨੇਜ ਲਾਜ਼ ਦੇ ਅਗੇਂਸਟ ਬਣਿਆ ਹੋਇਆ, ਬ੍ਰਿਟਿਸ਼ ਇੰਡੀਆ ਦੇ ਅਧੀਨ ਅਹ ਦਰਮਿਆਨ ਜਦੋਂ ਬ੍ਰਿਟਿਸ਼ ਇੰਡੀਆ ਸੀ ਉਦੋਂ ਦਾ ਇਹ ਕਾਨੂੰਨ ਬਣਿਆ ਹੋਇਆ। ਤੇ ਇਹਦੇ ਵਿੱਚ ਇਹ ਇੰਨੇ ਕੁ ਜ਼ਿਆਦਾ ਸੀਰੀਅਸ ਐਲੀਗੇਸ਼ਨ ਨੇ ਐਕਟ ਦੇ ਅਧੀਨ ਕਿ ਵੀ ਜਿਹੜਾ ਆਰਟੀਆਈ ਇੱਕ ਕਾਨੂੰਨ ਨਹੀਂ ਆਪਣਾ, ਉਹ ਵੀ ਛੋਟਾ ਪੈ ਜਾਂਦਾ ਹੈ ਇਹਦੇ ਇਹਦੇ ਦਰਮਿਆਨ। ਜੇ ਕਿਤੇ ਇਹ ਇੰਨਾ ਪਾਵਰਫੁਲ ਐਕਟ ਆ ਅਫੀਸ਼ੀਅਲ ਸੀਕ੍ਰੇਟ ਐਕਟ ਕਿ ਆਰਟੀਆਈ ਵੀ ਛੋਟਾ ਪੈ ਜਾਂਦਾ, ਵੀ ਆਰਟੀਆਈ ਦੇ ਅਧੀਨ ਵੀ ਆਪਾਂ ਇਨਫੋਰਮੇਸ਼ਨ ਨਹੀਂ ਲੈ ਸਕਦੇ, ਉਹ ਵੀ ਛੋਟਾ ਪੈ ਜਾਂਦਾ। ਇਹਦੇ ਵਿੱਚ ਕੀ ਹੁੰਦਾ ਵੀ ਚੌਦਾਂ ਸਾਲ ਤੱਕ ਦੀ ਜੇਲ੍ਹ ਹੋ ਸਕਦੀ ਆ ਜਾਂ ਲਾਈਫ ਇੰਪ੍ਰਿਜ਼ਨਮੈਂਟ ਵੀ ਹੈ ਇਹਦੇ ਵਿੱਚ। ਇਹ ਕੀ ਹੁੰਦਾ? ਦੇਸ਼ ਦੀ ਸਿਕਿਉਰਿਟੀ ਨੂੰ ਖਤਰਾ, ਇਹ ਕਾਨੂੰਨ ਸ- ਹੁੰਦਾ। ਤੇ ਦੂਜਾ ਜਿਹੜਾ ਇਹਦੇ ਇਹਦੇ ਅਗੇਂਸਟ ਜਿਹੜਾ ਕਾਨੂੰਨ ਨੇ, ਦੂਜਾ ਹੈਗਾ ਜੀ ਐਨਐਸਏ ਉੱਨੀ ਸੌ ਅੱਸੀ। ਇਹ ਹੁੰਦਾ ਨੈਸ਼ਨਲ ਸਿਕਿਉਰਿਟੀ ਐਕਟ ਉੱਨੀ ਸੌ ਅੱਸੀ ਦਾ ਬਣਿਆ ਹੋਇਆ, ਪ੍ਰੀਵੈਂਸ਼ਨ ਐਕਟ ਹੈ ਇਹ। ਤੇ ਇਹ ਵੀ ਉਹੀ ਆ ਗਿਆ, ਦੇਸ਼ ਦੀ ਸਿਕਿਉਰਿਟੀ ਨੂੰ ਖਤਰਾ। ਤੇ ਇੱਕ ਐਕਟ ਹੈਗਾ ਉੱਨੀ ਸੌ ਸਤਾਹਠ ਦਾ ਜਿਹਨੂੰ ਕਹਿੰਦੇ ਨੇ ਯੂਆਪਾ, ਅਨਲਾਫੁਲ ਐਕਟੀਵਿਟੀਜ਼, ਠੀਕ ਆ ਕਿ ਨਹੀਂ? ਤੇ ਇੱਕ ਇੰਡੀਅਨ ਪੈਨਲ ਕੋਡ ਅਠਾਰਾਂ ਸੌ ਸੱਠ ਦਾ ਬਣਿਆ ਹੀ ਬਣਿਆ ਹੋਇਆ। ਇਹ ਸਾਰਿਆਂ ਅਧੀਨ ਕੀ ਆਉਂਦਾ ਵੀ concealing with intent to facilitate design to wage war, ਦਸ ਸਾਲ ਤੱਕ ਦੀ ਜੇਲ੍ਹ ਇਹਦੇ ਵਿੱਚ ਹੋ ਸਕਦੀ ਆ। ਤੇ ਬਾਕੀ ਜਿਵੇਂ ਕਹਿੰਦੇ ਨੇ ਵੀ ਲਾਈਫ ਤਾਂ ਇਹਦੇ ਜਮੀ ਖਰਾਬ ਹੋ ਜਾਂਦੀ ਆ ਜੇ ਸਾਬਤ ਹੋ ਗਏ। ਐਸਪੀਓਨੇਜ ਐਕਟ ਦੇ ਅਧੀਨ ਆਹ ਕੁਛ ਆਉਂਦਾ। ਸੋ ਦੋਸਤੋ ਵੀ ਹੁਣ ਦੂਜੀ ਗੱਲ ਤੁਹਾਨੂੰ ਦੱਸ ਦਵਾਂ ਵੀ ਇਹ ਬੰਦਾ ਜਿਵੇਂ ਹੁਣ ਜਿਹੜੀਆਂ ਅਥਾਰਟੀਜ਼ ਨੇ, ਉਹਨਾਂ ਦਾ ਕਹਿਣ ਦਾ ਮਤਲਬ ਵੀ ਇੱਕ ਇਹਦਾ ਚੈਨਲ ਸੀਗਾ ਕਹਿੰਦੇ YouTube ਤੇ ਜਾਨ ਮਾਹਲ ਦੇ ਨਾਮ ਤੇ, ਤੇ ਇਨਫੈਕਟ ਉਹਦੇ ਸਬਸਕ੍ਰਾਈਬਰਸ ਨੇ ਜਿਹੜੇ ਮਿਲੀਅਨ ਦੇ ਕਰੀਬ ਨੇ ਉਹ। ਤੇ ਪਰ ਜਿਹੜਾ ਸਾਈਬਰ ਸੈੱਲ ਦੀ ਜਿਹੜੇ ਬਿਆਨ ਆ, ਉਹਨਾਂ ਦਾ ਇਹ ਕਹਿਣਾ ਬਈ ਇਹ ਬੰਦਾ YouTube channel ਤਾਂ ਇਹਦਾ ਇੱਕ ਕਵਰ ਸੀਗਾ, ਠੀਕ ਆ ਨਾ, ਸਿਰਫ ਇੱਕ ਫੰਡਿੰਗ ਲਈ, ਤੇ ਮੇਨ ਇਹਦਾ ਕੰਮ ਸੀ ਜਾਸੂਸੀ। ਹੁਣ ਸੁਣ ਲਓ ਇਹਦੇ ਤੇ ਕੀ ਕੀ ਸਾਬਤ ਕਹਿ ਰਹੇ ਨੇ ਮੋਹਾਲੀ ਸਾਈਬਰ ਸੈੱਲ ਐਕਟੀਵਿਟੀ ਦੇ ਅਧੀਨ ਆ ਜਿਹੜਾ, ਉਹ ਕੀ ਦੱਸ ਰਹੇ। ਉਹ ਕਹਿੰਦੇ ਵੀ ਇੱਕ ਸ਼ਕੀਰ ਏਲੀਅਸ ਜੱਟ ਰੰਧਾਵਾ ਨਾਮ ਦਾ ਕੋਈ ਪਾਕਿਸਤਾਨੀ ਬੇਸਡ ਪੀਆਈਓ ਆ, ਪਾਕਿਸਤਾਨ ਇੰਟੈਲੀਜੈਂਸ ਅਫਸਰ ਆ ਉਹ, ਵੀ ਉਹਦੇ ਨਾਲ ਇਹਦੇ ਲਿੰਕ ਸੀਗੇ। ਤੇ ਦੂਜਾ ਇੱਕ ਅਹਿਸਾਨ ਉਰ ਰਹੀਮ ਨਾਂ ਦਾ ਏਲੀਅਸ ਦਾਨਿਸ਼, ਵੀ ਉਹ ਬੰਦਾ ਗਾ, ਵੀ ਉਹਦੇ ਨਾਲ ਇਹਦੇ ਵੀ ਲਿੰਕ ਸੀ ਤੇ ਜੋਤੀ ਮਲਹੋਤਰਾ ਦੇ ਵੀ ਲਿੰਕ ਸੀ। ਜੋਤੀ ਮਲਹੋਤਰਾ ਮੈਂ ਤੁਹਾਨੂੰ ਦੱਸਣਾ ਭੁੱਲ ਗਿਆ, ਇੱਕ ਪਹਿਲਾਂ ਯੂਟਿਊਬਰ ਫੜੀ ਆ, ਤੇ ਉਹਦੇ ਨਾਲ ਇਹਦੀਆਂ ਮੈਂ ਤੁਹਾਨੂੰ ਫੋਟੋਆਂ ਵੀ ਸ਼ੇਅਰ ਕਰ ਦਿੰਦਾ, ਇਹਦੀਆਂ ਹੈਗੀਆਂ ਨੇ ਜਸਵੀਰ ਸਿੰਘ ਦੀਆਂ। ਹੁਣ ਦੋਸਤੋ, ਜਿਹੜਾ ਇਹ ਦਾਨਿਸ਼ ਨਾਮ ਦਾ ਬੰਦਾ ਪਾਕਿਸਤਾਨੀ ਨੈਸ਼ਨਲਿਸਟ ਆ, ਇਹ ਇਹ ਪਾਕ ਇੱਥੇ ਇੰਡੀਆ ਦੇ ਵਿੱਚ ਜਿਹੜੀ ਪਾਕਿਸਤਾਨ ਦਾ ਹਾਈ ਕਮਿਸ਼ਨ ਸੀਗਾ ਦਿੱਲੀ, ਉੱਥੇ ਲੱਗਿਆ ਹੋਇਆ ਸੀਗਾ, ਪਰ ਇੰਡੀਆ ਵਾਲਿਆਂ ਨੂੰ ਇਹ ਕਹਿ ਕੇ ਉਹਨੂੰ ਕੱਢਤਾ ਸੀ ਵੀ ਇਹਨੂੰ ਆਪਦੇ ਮੁਲਕ ਭੇਜ ਦਿਓ ਵੀ ਇਹ ਬੰਦਾ ਇੱਥੇ ਜਾਸੂਸੀ ਕਰਦਾ। ਸੋ ਉਹਨੂੰ ਇੰਡੀਆ ਚੋਂ ਕੱਢਿਆ ਹੋਇਆ ਉਹ ਬੰਦੇ ਨੂੰ, ਦਾਨਿਸ਼ ਨਾਮ ਦੇ ਬੰਦੇ ਨੂੰ। ਤਾਂ ਕਰਕੇ ਵੀ ਉਹਦੇ ਨਾਲ ਵੀ ਇਹਨਾਂ ਦੇ ਲਿੰਕ ਸੀਗੇ। ਉਹ ਇੰਡੀਆ ਦੀ ਗੌਰਮੈਂਟ ਨੇ ਉਹਨੂੰ ਬੰਦਿਆਂ ਵਾਂਗ ਕਹਤਾ ਵੀ ਇੱਥੇ ਇਹਨੂੰ ਭਾਈ ਲੈ ਜਾਓ, ਨਹੀਂ ਅਸੀਂ ਜੇਲ੍ਹ ਸਿੱਟ ਦਾਂਗੇ, ਵੀ ਇਹ ਸਾਨੂੰ ਬੰਦਾ ਤੁਹਾਡਾ ਪਸੰਦ ਨਹੀਂ। ਇੱਥੇ ਪਾਕਿਸਤਾਨ ਹਾਈ ਕਮਿਸ਼ਨ 'ਚ ਲੱਗਿਆ ਹੋਇਆ ਸੀ ਇਹ ਦਾਨਿਸ਼ ਨਾਮ ਦਾ ਬੰਦਾ। ਦਾਨਿਸ਼ ਇਹਦੇ ਨਾਮ ਵੈਸੇ ਰੱਖਿਆ ਹੋਇਆ, ਅਸਲੀ ਨਾਮ ਇਹਦਾ ਅਹਿਸਾਨ ਉਰ ਰਹੀਮ ਆ, ਵੀ ਇਹਨਾਂ ਨਾਲ ਲਿੰਕ ਸੀਗੇ। ਹੁਣ ਸੁਣ ਲਓ, ਜਿਹੜੀ ਜੋਤੀ ਮਲਹੋਤਰਾ ਜਿਹੜੀ ਪਹਿਲਾਂ ਯੂਟਿਊਬਰ ਫੜੀ ਆ ਇਸੇ ਮਸਲੇ 'ਚ, ਜੋਤੀ ਮਲਹੋਤਰਾ ਤੇ ਜਸਵੀਰ ਸਿੰਘ ਯਾਰ, ਇੱਕ ਪਾਕਿਸਤਾਨ ਨੇ ਆਪਣਾ ਨੈਸ਼ਨਲ ਡੇ ਮਨਾਇਆ ਸੀਗਾ ਦਿੱਲੀ ਹਾਈ ਆਪਣਾ ਵੀ ਐਮਬੈਸੀ ਦੇ ਵਿੱਚ, ਉੱਥੇ ਇਹਨਾਂ ਨੂੰ ਇਨਵਾਈਟ ਕੀਤਾ ਗਿਆ ਸੀ। ਯਾਰ, ਇੱਕ ਦੁਸ਼ਮਣ ਦੇਸ਼ ਦਾ ਨੈਸ਼ਨਲ ਡੇ ਹੋਵੇ ਤੇ ਉੱਥੇ ਆਪਾਂ ਇਨਵਾਈਟਡ ਹੋਈਏ, ਯਾਰ ਸਮਝ ਤੋਂ ਬਾਹਰ ਆ, ਹਨਾ? ਤੇ ਤਾਂ ਹੀ ਇਹਨੇ ਉਹਨੂੰ ਹਾਈਲਾਈਟ ਵੀ ਬਹੁਤ ਕੀਤਾ ਸੀ ਅੱਗੇ ਵੀ ਸਾਨੂੰ ਸਿਲੈਕਟਡ ਬੰਦਿਆਂ ਨੂੰ ਸੱਦਿਆ ਉੱਥੇ। ਸੋ ਦੋਸਤੋ, ਵੀ ਚਾਰਜਿਸ ਬਹੁਤ ਨੇ, ਇਹਨੇ ਇਹ ਡਾਟਾ ਸਾਰਾ ਡਿਲੀਟ ਕਰਨ ਦੀ ਵੀ ਕੋਸ਼ਿਸ਼ ਕੀਤੀ ਆ। ਹੁਣ ਤੁਹਾਨੂੰ ਇਹ ਵੀ ਦੱਸਤਾ ਵੀ ਇਹਦੇ ਤੇ ਆਹ ਐਕਟ ਲੱਗ ਸਕਦੇ ਨੇ, ਇੱਦਾਂ ਇੱਦਾਂ ਹੋ ਸਕਦਾ। ਸੋ ਦੋਸਤੋ, ਵੀਡੀਓ ਬਣਾਉਣ ਦਾ ਮਤਲਬ ਸਿਰਫ ਇੰਨਾ ਕੁ ਸੀ ਵੀ ਤੇ ਕੀ ਕੀ ਹੋ ਸਕਦਾ ਤੇ ਕੀ ਕੀ ਕਾਰਨ ਨੇ। ਤੁਸੀਂ ਵੀ ਆਪਦੇ ਆਪਦੇ ਕਮੈਂਟ ਕਰਕੇ ਦੱਸਿਓ, ਤੇ ਵੀਡੀਓ ਦੇ ਵਿੱਚ ਤੁਹਾਨੂੰ ਜਿਹੜੇ ਮੈਂ ਕੁਝ ਦੱਸੇ ਨੇ ਫੈਕਟ, ਵੀ ਕੀ ਇਹ ਸਹੀ ਨੇ ਜਾਂ ਗਲਤ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਦੋਸਤੋ।